ਜੀਤੀ ਦੀ ਮਾਂ ਨੂੰ ਮਰੇ ਅੱਜ ਪੂਰੇ ਵੀਹ ਸਾਲ ਹੋ ਗਏ ਨੇ, ਪਰ ਅਜੇ ਵੀ ਜੀਤੀ ਨੂੰ ਲੱਗਦਾ ਕਿ ਜਿਵੇਂ ਉਹ ਕੱਲ੍ਹ ਹੀ ਮਰੀ ਹੈ। ਉਹ ਕਰੀਬ ਬਾਰਾਂ ਕੁ ਵਰ੍ਹਿਆਂ ਦੀ ਸੀ ਜਦੋਂ ਉਹਦੀ ਮਾਂ ਮਰ ਗਈ। ਇੱਕ ਛੋਟਾ ਭਰਾ ਤੇ ਪਿਤਾ। ਪਿਤਾ ਤੋਂ ਪਿਆਰ ਤੇ ਪੈਸਾ ਤਾਂ ਮਿਲਿਆ, ਪਰ ਉਸ ਅੱਗੇ ਮਨ ਦੀਆਂ ਗੰਢਾਂ ਕਦੇ ਨਾ ਖੁੱਲ੍ਹੀਆਂ। ਛੋਟਾ ਭਰਾ ਨੂੰ ਮਾਂ ਬਣ ਕੇ ਪਾਲਿਆ। ਵਕਤ ਨੇ ਉਸ ਨੂੰ ਬਾਰਾਂ ਵਰ੍ਹਿਆਂ ਤੋਂ ਬਹੁਤ ਵੱਡੀ ਕਰ ਦਿੱਤਾ। ਛੋਟੇ-ਛੋਟੇ ਹੱਥਾਂ ਨਾਲ ਘਰ ਦਾ ਕੰਮ ਕਰਨਾ ਵੀ ਆ ਗਿਆ। ਕੱਚੀਆਂ ਪੱਕੀਆਂ ਰੋਟੀਆਂ ਹੁਣ ਗੋਲ ਅਤੇ ਨਰੋਈਆਂ ਬਣਦੀਆਂ ਸਨ। ਪਿਓ ਤੇ ਪੁੱਤਰ ਧੀ ਦੇ ਹੱਥ ਦਾ ਖਾ ਕੇ ਨਿਹਾਲ ਹੋ ਜਾਂਦੇ। ਜੀਤੀ ਪੰਦਰਾਂ ਕੁ ਵਰ੍ਹਿਆਂ ਦੀ ਹੋਈ ਤਾਂ ਉਹਦੇ ਸਰੀਰ ਨੂੰ ਲੋਕਾਂ ਦੀਆਂ ਨਜ਼ਰਾਂ ਚੁਭਣ ਲੱਗ ਪਈਆਂ। ਉਹ ਆਪਣੇ ਆਪ ਨੂੰ ਲੋਕਾਂ ਤੋਂ ਬਚਾ ਕੇ ਰੱਖਦੀ, ਪਰ ਦੁਨੀਆ ਨੂੰ ਕਿਸੇ ਦੀ ਜਵਾਨ ਧੀ ਛੇਤੀ ਦਿਸ ਪੈਂਦੀ ਹੈ। ਜੀਤੀ ਨੂੰ ਘਰ ਦੇ ਕੰਮਾਂ ਲਈ ਬਾਹਰ ਜਾਣਾ ਹੀ ਪੈਂਦਾ ਸੀ। ਪਿੰਡ ਦੇ ਮੁੰਡੇ ਉਸਨੂੰ ਮਸਕਰੀ ਦੀ ਅੱਖ ਨਾਲ ਦੇਖਦੇ ਤਾਂ ਉਹ ਵਿਚਾਰੀ ਚੁੰਨੀ ਨਾਲ ਆਪਣਾ ਆਪ ਲੁਕਾਉਂਦੀ ਹੋਈ ਆਪਣਾ ਕੰਮ ਕਰਕੇ ਘਰ ਆ ਜਾਂਦੀ। ਘਰ ਆ ਕੇ ਪਿਓ ਨੂੰ ਤੇ ਭਰਾ ਨੂੰ ਕੁਝ ਨਾ ਕਹਿੰਦੀ। ਸਮਾਂ ਕਦੇ ਵੀ ਨਹੀਂ ਰੁਕਦਾ। ਪੜ੍ਹਨ ਵਿੱਚ ਚੰਗੀ ਹੋਣ ਕਾਰਨ ਜੀਤੀ ਨੇ ਪੰਜਾਬੀ ਦੀ ਐਮ ਏ ਪਾਸ ਕਰ ਲਈ। ਭਰਾ ਵੀ ਹੁਣ ਬੀ ਕੌਮ ਕਰ ਰਿਹਾ ਸੀ। ਜੀਤੀ ਆਪਣੇ ਪਿਤਾ ਤੋਂ ਜੋ ਵੀ ਮੰਗਦੀ, ਉਹ ਉਸਨੂੰ ਖਿੜੇ ਮੱਥੇ ਮਿਲ ਜਾਂਦਾ। ਉਹ ਬਹੁਤ ਖੁਸ਼ ਸੀ ਕਿ ਮਾਂ ਤਾਂ ਨਹੀਂ ਹੈ, ਪਰ ਪਿਤਾ ਨੇ ਸਭ ਕੁਝ ਦਿੱਤਾ ਹੈ। ਪਰ ਅੰਦਰ ਹੀ ਅੰਦਰ ਝੋਰਾ ਵੀ ਸੀ, ਕਿਉਂਕਿ ਮਾਵਾਂ ਤੇ ਧੀਆਂ ਦੀ ਸਾਂਝ ਕੋਈ ਹੋਰ ਬੰਨ੍ਹ ਹੀ ਨਹੀਂ ਸਕਦਾ। ਹੁਣ ਘਰ ਵਿੱਚ ਕੰਮ ਕਰਨ ਵਾਲੀ ਸਿਰਫ ਜੀਤੀ ਸੀ। ਇਸ ਕਰਕੇ ਪਿਓ ਨੇ ਸੋਚਿਆ ਕਿ ਮੁੰਡਾ ਕਿਤੇ ਨੌਕਰੀ ਲੱਗ ਜਾਵੇ ਤੇ ਇਸ ਦਾ ਵਿਆਹ ਕਰਕੇ ਘਰ ਵਿੱਚ ਨੂੰਹ ਲੈ ਆਵਾਂ, ਫਿਰ ਘਰ ਵਿੱਚ ਰੋਟੀ ਪਕਾਉਣ ਵਾਲੀ ਆ ਜਾਵੇਗੀ ਤਾਂ ਜੀਤੀ ਦੇ ਹੱਥ ਵੀ ਪੀਲੇ ਕਰ ਦੇਵਾਂਗਾ। ਦੋ ਕੁ ਸਾਲ ਬਾਅਦ ਜੀਤੀ ਦੇ ਭਰਾ ਦੀ ਚੰਗੀ ਨੌਕਰੀ ਲੱਗ ਗਈ। ਜੀਤੀ ਵੀ ਸਿਆਣੀ ਸੀ। ਉਸਨੇ ਵੀ ਕਿਹਾ ਕਿ ਪਹਿਲਾਂ ਘਰ ਵਿੱਚ ਭਾਬੀ ਆ ਜਾਏ, ਉਹ ਫਿਰ ਵਿਆਹ ਕਰਾਏਗੀ। ਵਿਆਹ ਲਈ ਕੁੜੀ ਪਸੰਦ ਕਰਕੇ ਮਿੱਥੇ ਦਿਨ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਦਰਵਾਜ਼ੇ ਜੀਤੀ ਤੇ ਉਹਦਾ ਪਿਓ ਬੜੇ ਚਾਵਾਂ ਨਾਲ ਪਹੁੰਚੇ। ਜੀਤੀ ਨੇ ਮਾਂ ਦੀ ਥਾਂ ਤੇ ਬਣਦੇ ਸਾਰੇ ਸ਼ਗਨ ਆਪਣੇ ਹੱਥੀਂ ਕੀਤੇ। ਉਹ ਆਪ ਆਪਣੀ ਭਾਬੀ ਨੂੰ ਘਰ ਅੰਦਰ ਪਾਣੀ ਭਰ ਕੇ ਲਿਆਈ ਤੇ ਉਸ ਨੂੰ ਘਰ ਦੀਆਂ ਚਾਬੀਆਂ ਫੜਾ ਕੇ ਕਿਹਾ, "ਆ ਲੈ ਸਾਂਭ ਆਪਣਾ ਘਰ ਤੇ ਮੈਨੂੰ ਛੁੱਟੀ ਦੇ।" ਇਹ ਕਹਿ ਕੇ ਦੋਵੇਂ ਖਿੜਖਿੜਾ ਕੇ ਹੱਸ ਪਈਆਂ। ਮਾਂ ਨਾ ਹੋਣ ਕਰਕੇ ਜੀਤੀ ਨੂੰ ਕੰਮ ਕਰਨ ਦੀ ਆਦਤ ਬਣੀ ਹੋਈ ਸੀ। ਤੜਕੇ ਉੱਠ ਕੇ ਉਹ ਸਾਰਾ ਕੰਮ ਕਰਕੇ ਕਾਲਜ ਪੜ੍ਹਾਉਣ ਚਲੀ ਜਾਂਦੀ ਸੀ। ਦੁਪਹਿਰ ਨੂੰ ਵਾਪਸ ਆਉਂਦੀ ਤਾਂ ਥੱਕ ਕੇ ਲੰਮੀ ਪੈ ਜਾਂਦੀ। ਫਿਰ ਉੱਠ ਕੇ ਦੁਪਹਿਰ ਦੀ ਰੋਟੀ ਬਣਾ ਕੇ ਪਿਤਾ, ਭਰਾ ਤੇ ਭਾਬੀ ਨੂੰ ਖਵਾਉਂਦੀ ਤੇ ਫਿਰ ਰਾਤ ਦਾ ਚੁੱਲ੍ਹਾ ਚੌਂਕਾ ਕਰਦੀ। ਅੱਜ ਜੀਤੀ ਸਵੇਰੇ ਉੱਠੀ ਤਾਂ ਤਬੀਅਤ ਕੁਝ ਠੀਕ ਨਹੀਂ ਸੀ।
ਸੋਚਿਆ ਕਿ ਅੱਜ ਛੁੱਟੀ ਕਰ ਲਵਾਂ, ਫਿਰ ਯਾਦ ਆਇਆ ਪੇਪਰਾਂ ਦੇ ਦਿਨ ਨੇ, ਛੁੱਟੀ ਨਹੀਂ ਕਰ ਸਕਦੀ। ਅੱਜ ਘਰ ਦਾ ਕੋਈ ਕੰਮ ਨਾ ਹੋਇਆ ਜੀਤੀ ਤੋਂ। ਉਹ ਬਸ ਤਿਆਰ ਹੋ ਕੇ ਕਾਲਜ ਚਲੀ ਗਈ ਅਤੇ ਵਾਪਸ ਆ ਕੇ ਦਵਾਈ ਖਾ ਕੇ ਸ਼ਾਮ ਤੱਕ ਸੁੱਤੀ ਰਹੀ। ਸੁੱਤੀ ਹੋਈ ਜੀਤੀ ਦੇ ਕੰਨਾਂ ਵਿੱਚ ਰੌਲੇ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਉੱਠ ਕੇ ਬਾਹਰ ਆਈ। ਵਿਹੜੇ ਵਿੱਚ ਆਉਣ ਤੇ ਦੇਖਿਆ ਕਿ ਪਿਤਾ ਤੇ ਭਰਾ ਮੰਜੇ ਉੱਤੇ ਚੁੱਪਚਾਪ ਬੈਠੇ ਸਨ ਅਤੇ ਭਾਬੀ ਉਹਨਾਂ ਸਾਹਮਣੇ ਖੜ੍ਹੀ ਬੋਲ ਰਹੀ ਸੀ, ਮੈਂ ਇਸ ਘਰ ਦੀ ਨੌਕਰਾਣੀ ਨਹੀਂ ਹਾਂ ਜੋ ਰੋਟੀਆਂ ਬਣਾਵਾਂ। ਪਹਿਲਾਂ ਸਵੇਰੇ ਬਣਾਈ, ਫਿਰ ਦੁਪਹਿਰੇ ਬਣਾਈ ਤੇ ਹੁਣ ਰਾਤ ਦੀ ਵੀ ਬਣਾਵਾਂ। ਮੈਂ ਘਰ ਦੀ ਮਾਲਕਣ ਹਾਂ, ਮੈਂ ਤੁਹਾਡਾ ਕੰਮ ਕਰਨ ਲਈ ਇੱਥੇ ਨਹੀਂ ਆਈ। ਜੀਤੀ ਨੇ ਚੁੱਪਚਾਪ ਰੋਟੀ ਬਣਾ ਦਿੱਤੀ ਤੇ ਸਾਰਿਆਂ ਖਾ ਵੀ ਲਈ। ਭਾਬੀ ਤੇ ਭਰਾ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਏ। ਪਿਓ ਵੀ ਵਿਹੜੇ ਵਿੱਚ ਤਾਰਿਆਂ ਦੀ ਛਾਵੇਂ ਗੂੜ੍ਹੀ ਨੀਂਦਰ ਸੌਂ ਗਿਆ। ਪਰ ਜੀਤੀ ਦੇ ਅੰਦਰ ਅੱਜ ਕੁਝ ਟੁੱਟ ਗਿਆ। ਉਹਦੇ ਕੰਨਾਂ ਵਿੱਚ ਬਾਰ-ਬਾਰ ਇਹ ਸ਼ਬਦ ਹਥੌੜੇ ਵਾਂਗ ਵੱਜ ਰਹੇ ਸਨ, ਮੈਂ ਘਰ ਦੀ ਮਾਲਕਣ ਹਾਂ। ਅਗਲੇ ਦਿਨ ਜੀਤੀ ਨੂੰ ਬੁਖਾਰ ਚੜ੍ਹ ਗਿਆ ਤਾਂ ਕਾਲਜ ਤੋਂ ਛੁੱਟੀ ਲੈਣੀ ਪਈ। ਭਾਬੀ ਨੇ ਜੀਤੀ ਨੂੰ ਇੱਕ ਵਾਰ ਵੀ ਜਾ ਕੇ ਨਹੀਂ ਪੁੱਛਿਆ ਕਿ ਤੈਨੂੰ ਕੀ ਹੋਇਆ ਜਾਂ ਕਿਸੇ ਚੀਜ਼ ਦੀ ਲੋੜ ਏ ਜਾਂ ਕੋਈ ਦਵਾ ਦਾਰੂ। ਉਸਨੇ ਆਪਣੀ ਤੇ ਆਪਣੇ ਘਰ ਵਾਲੇ ਦੀ ਰੋਟੀ ਬਣਾਈ ਤੇ ਪਾ ਕੇ ਕਮਰੇ ਵਿੱਚ ਲੈ ਗਈ। ਵਿਹੜੇ ਵਿੱਚ ਬੈਠਾ ਬਾਪੂ ਨੂੰਹ ਦੇ ਹੱਥਾਂ ਵਿਚਲੀ ਥਾਲੀ ਦੇਖਦਾ ਰਹਿ ਗਿਆ। ਖੌਰੇ ਉਹਦੇ ਲਈ ਸੀ, ਪਰ ਥਾਲੀ ਕਮਰੇ ਵਿੱਚ ਚਲੀ ਗਈ। ਹੁਣ ਜੀਤੀ ਨੂੰ ਪਿਓ ਦੀ ਆਵਾਜ਼ ਪਈ, ਜੀਤ ਪੁੱਤ, ਰੋਟੀ ਬਣਾ ਦੇ। ਜੀਤ ਦਾ ਹੁਣ ਇਹ ਰੋਜ਼ ਦਾ ਕੰਮ ਸੀ ਕਿ ਉਹ ਕਿਸੇ ਹੋਰ ਦੀ ਰੋਟੀ ਬਣਾਵੇ ਤੇ ਭਾਵੇਂ ਨਾ ਬਣਾਵੇ, ਪਰ ਬਾਪੂ ਦੀ ਰੋਟੀ ਉਹ ਬਣਾ ਕੇ ਰੱਖਦੀ। ਪਿਓ ਵੀ ਰੋਟੀ ਲਈ ਜੀਤੀ ਦੇ ਹੱਥਾਂ ਵੱਲ ਹੀ ਵੇਖਦਾ। ਘਰ ਦੇ ਕਲੇਸ਼ ਤੋਂ ਡਰਦਾ ਉਹ ਨੂੰਹ ਨੂੰ ਕੁਝ ਨਾ ਕਹਿੰਦਾ। ਜੀਤੀ ਨੂੰ ਹੁਣ ਅਹਿਸਾਸ ਹੋਣ ਲੱਗਾ ਕਿ ਉਸਦਾ ਪਿਓ ਉਸਨੂੰ ਪਿਆਰ ਤਾਂ ਕਰਦਾ ਹੈ, ਪਰ ਸਿਰਫ ਆਪਣੀ ਰੋਟੀ ਲਈ। ਜਿਸ ਭਰਾ ਨੂੰ ਆਪਣੇ ਹੱਥੀਂ ਮਾਂ ਬਣ ਕੇ ਪਾਲਿਆ, ਐਨੇ ਸਾਲ ਸੇਵਾ ਕੀਤੀ, ਅੱਜ ਉਹ ਭਰਾ ਵੀ ਪਰਾਇਆ ਹੋ ਗਿਆ। ਪਿਓ ਜਿਸਨੇ ਅਖੀਰੀ ਉਮਰੇ ਕਲੇਸ਼ ਤੋਂ ਡਰ ਕੇ ਨੂੰਹ ਪੁੱਤਰ ਤੋਂ ਕਿਨਾਰਾ ਕਰ ਲਿਆ ਤੇ ਜੀਤੀ ਵੱਲ ਹੀ ਮੂੰਹ ਕਰ ਲਿਆ। ਬਾਰਾਂ ਵਰ੍ਹਿਆਂ ਤੋਂ ਬੱਤੀ ਸਾਲਾਂ ਤੱਕ ਜੀਤੀ ਨੇ ਆਪਣੇ ਪਿਓ ਦੀ ਦਿਲੋਂ ਸੇਵਾ ਕੀਤੀ। ਘਰ ਵਿੱਚ ਜਦੋਂ ਭਾਬੀ ਬੋਲਦੀ ਤਾਂ ਸਾਫ਼ ਕਹਿੰਦੀ, ਇਹਨੂੰ ਜੀਤੀ ਨੂੰ ਕੱਢੋ ਇੱਥੋਂ, ਇਹ ਮੇਰਾ ਘਰ ਹੈ, ਮੈਂ ਮਾਲਕਣ ਹਾਂ, ਇਹ ਕੀ ਕਰਦੀ ਇੱਥੇ?
ਇਹ ਸੁਣ ਕੇ ਜੀਤੀ ਦਾ ਅੰਦਰ ਬਾਹਰ ਲੂਹਿਆ ਜਾਂਦਾ, ਪਰ ਉਹਦਾ ਪਿਓ ਕਦੇ ਵੀ ਉਹਦੇ ਹੱਕ ਵਿੱਚ ਨਹੀਂ ਬੋਲਿਆ। ਉਹ ਚੁੱਪ ਕਰਕੇ ਬਾਹਰ ਨਿਕਲ ਜਾਂਦਾ। ਇੱਕ ਦਿਨ ਜੀਤੀ ਨੂੰ ਪਿੰਡ ਦੀ ਭੂਆ ਮਿਲੀ ਤਾਂ ਉਹਨੇ ਜੀਤੀ ਨੂੰ ਕਿਹਾ, ਕੁੜੇ, ਤੇਰਾ ਪਿਓ ਤੇ ਮੂੰਹ ਹੀ ਨਹੀਂ ਕਰਦਾ, ਮੈਂ ਤਾਂ ਰਿਸ਼ਤੇ ਦੱਸ-ਦੱਸ ਕੇ ਅੱਕ ਗਈ। ਫਿਰ ਕੁਝ ਦਿਨਾਂ ਬਾਅਦ ਤਾਈ ਬਿਸ਼ਨੀ ਨੇ ਵੀ ਇਹੋ ਕਿਹਾ ਤਾਂ ਜੀਤੀ ਉਸ ਅੱਗੇ ਰੋ ਪਈ, ਪਰ ਢਿੱਡ ਵਿੱਚ ਕੀ ਏ, ਇਹ ਦੱਸਣ ਦੀ ਹਿੰਮਤ ਨਾ ਪਈ। ਕੁਝ ਕੁ ਦਿਨਾਂ ਬਾਅਦ ਜੀਤੀ ਨੇ ਆਪਣੇ ਪਿਓ ਨਾਲ ਮੌਕਾ ਵੇਖ ਕੇ ਗੱਲ ਕੀਤੀ, ਪਿਤਾ ਜੀ, ਮੇਰੀ ਉਮਰ ਵੀ ਹੋ ਗਈ ਏ ਤੇ ਇਹ ਮੇਰਾ ਘਰ ਨਹੀਂ ਏ। ਮੈਨੂੰ ਮੇਰੇ ਘਰ ਤੋਰ ਦਿਓ, ਮੈਂ ਵੀ ਆਪਣਾ ਪਰਿਵਾਰ ਬਣਾਵਾਂਗੀ ਤੇ ਆਪਣੇ ਘਰ ਵਿੱਚ ਰਹਾਂਗੀ। ਜੀਤੀ ਨੂੰ ਉਮੀਦ ਸੀ ਕਿ ਪਿਤਾ ਜੀ ਵੱਲੋਂ ਹਾਮੀ ਮਿਲੇਗੀ, ਪਰ ਪਿਓ ਦਾ ਜਵਾਬ ਸੁਣ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਧੀਏ, ਘਰ ਦੇ ਹਾਲਾਤ ਤੇਤੋਂ ਲੁਕੇ ਨਹੀਂ। ਤੇਰੀ ਭਾਬੀ ਤੈਨੂੰ ਤਾਂ ਪਤਾ ਮੇਰੀ ਰੋਟੀ ਨਹੀਂ ਬਣਾਉਂਦੀ। ਮੈਂ ਚਾਹੁੰਦਾ ਤੂੰ ਵਿਆਹ ਛੱਡ ਤੇ ਆਪਾਂ ਘਰ ਦੀ ਵੰਡ ਸਮਝ ਰਹੀ ਏਂ ਨਾ? ਤੇਰਾ ਭਰਾ ਤੇ ਭਾਬੀ ਵੱਖਰੇ, ਅਸੀਂ ਵੱਖਰੇ, ਤੂੰ। ਜੀਤੀ ਪੱਥਰ ਹੋਈ ਉੱਠੀ। ਉਸ ਨੂੰ ਸਾਰਾ ਘਰ ਘੁੰਮਦਾ ਹੋਇਆ ਜਾਪਿਆ। ਆਪਣੇ ਕਮਰੇ ਜਾ ਕੇ ਉਹ ਲੰਮੇ ਪੈ ਗਈ। ਉਹਦੀਆਂ ਅੱਖਾਂ ਵਿੱਚੋਂ ਪਤਾ ਨਹੀਂ ਕਿੰਨੇ ਕੁ ਅੱਥਰੂ ਵਗੇ ਤੇ ਉਹ ਆਪਣੇ ਆਪ ਨਾਲ ਗੱਲਾਂ ਕਰਦੀ ਰਹੀ, ਹਾਂ, ਸਮਝ ਗਈ ਤੁਹਾਡੀ ਰੋਟੀ। ਕੀਮਤ ਮੇਰੀ ਜ਼ਿੰਦਗੀ ਤੁਹਾਡੇ ਤੋਂ ਬਾਅਦ ਮੈਂ ਕਿੱਥੇ ਤੇ ਕਿਸ ਘਰ ਵਿੱਚ, ਬਸ ਤੁਹਾਡੀ ਰੋਟੀ। ਜੀਤੀ ਦੋ ਕੁ ਘੰਟਿਆਂ ਮਗਰੋਂ ਮਨ ਮਾਰ ਕੇ ਉੱਠੀ ਤੇ ਰਾਤ ਦੀ ਰੋਟੀ ਬਣਾਉਣ ਲੱਗ ਪਈ। ਉਹ ਥਾਲੀ ਲੈ ਕੇ ਵਿਹੜੇ ਵਿੱਚ ਲੰਮੇ ਪਏ ਪਿਓ ਨੂੰ ਕਿਹਾ, ਬਾਪੂ, ਰੋਟੀ ਖਾ ਲਓ। ਬਾਪੂ ਜੀ ਸ਼ਾਇਦ ਅੱਖ ਲੱਗ ਗਈ ਸੀ। ਉਸਨੇ ਦੁਬਾਰਾ ਆਵਾਜ਼ ਦਿੱਤੀ ਤਾਂ ਬਾਪੂ ਨੇ ਪੁੱਛਿਆ, ਕੀ ਗੱਲ ਜੀਤੀ? ਤਾਂ ਜੀਤੀ ਦਾ ਗੱਚ ਭਰ ਆਇਆ। ਉਸਨੇ ਹੌਲੀ ਜਿਹੀ ਥਾਲੀ ਅੱਗੇ ਕਰ ਕਿਹਾ, ਤੁਹਾਡੀ ਰੋਟੀ।